ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਤ੍ਰਿਬੰਗ ਭਸਮ ਬਾਰੇ ਵੈਦ ਜੀ ਜਾਣਕਾਰੀ ਦਿਓ। ਅੱਜ ਦਿੰਨੇ ਆ ਜੀ ਤ੍ਰਿਬੰਗ ਭਸਮ। ਤਿਰ ਦਾ ਮਤਲਬ ਤਿੰਨ ਚੀਜ਼ਾਂ ਤੋਂ ਬਣੀ ਹੋਈ ਭਸਮ, ਤਿਰਵੰਗ, ਹਨਾ, ਮੰਨ ਲਓ ਬੰਗ, ਤਿਰਵੰਗ, ਤਿੰਨ ਚੀਜ਼ਾਂ ਤੋਂ ਬਣੀ ਹੋਈ ਭਸਮ। ਇਹਦੇ ਵਿੱਚ ਜੀ ਸ਼ੀਸ਼ਾ, ਜਸਦ ਤੇ ਬੰਗ, ਜਿਹਨੂੰ ਆਪਾਂ ਕਲੀ ਕਹਿ ਦਿੰਦੇ ਆ, ਤਿੰਨਾਂ ਦਾ ਮੇਲ ਹੁੰਦਾ ਇਹਦਾ। ਇਹਨੂੰ ਤਾਂ ਕਰਕੇ ਤਿੰਨ ਚੀਜ਼ਾਂ ਤੋਂ ਬਣਦੀ ਹੈ, ਤਾਂ ਕਰਕੇ ਤਿਰਵੰਗ ਭਸਮ ਕਿਹਾ ਜਾਂਦਾ ਹੈ। ਇਹ ਮੇਨ ਜਿਹੜੀ ਕਾਮ ਉਤੇਜਕ ਹੋਣ ਦੇ ਕਾਰਨ ਸੈਕਸੁਅਲੀ ਵੀਕਨੈਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਤ੍ਰਿਬੰਗ ਭਸਮ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦੇ ਹੋਰ ਕਾਫੀ, ਜਿਵੇਂ ਬਵਾਸੀਰ ਦੇ ਵਿੱਚ ਜਿਹੜਾ ਨਾਗ ਭਸਮ ਦਾ ਇਸਤੇਮਾਲ ਹੁੰਦਾ, ਇਹਦੇ ਵਿੱਚ ਸ਼ੀਸ਼ਾ ਪੈਣ ਕਰਕੇ ਇਹਨੂੰ ਬਵਾਸੀਰ ਦੇ ਵਿੱਚ ਵੀ ਵਰਤੀ ਜਾਂਦੀ ਹੈ। ਕਬਜ਼, ਪਿਸ਼ਾਬ ਦੀ ਪ੍ਰੋਬਲਮ, ਜਿਵੇਂ UTI, ਜਿਵੇਂ ਲੇਡੀਜ਼ ਨੂੰ ਅੰਡੇ ਨਹੀਂ ਬਣਦੇ ਹੈਗੇ, ਓਵਰੀ ਦੀ ਸਮੱਸਿਆ ਹੈਗੀ, ਉਹਦੇ ਵਿੱਚ ਵੀ ਕਾਫੀ ਵੈਦ ਵੀਰ ਇਹਨੂੰ ਦਿੰਦੇ ਹੈਗੇ ਆ, ਠੀਕ ਹੈ ਜੀ। ਤੇ ਬਾਕੀ ਇਹਦੇ ਹੋਰ ਕਾਫੀ, ਜਿਵੇਂ ਟੀਬੀ ਦੇ ਵਿੱਚ ਵੀ ਕਾਫੀ ਨੁਸਖਿਆਂ ਦੇ ਵਿੱਚ ਇਹਦੀ ਵਰਤੋਂ ਦੱਸੀ ਗਈ ਹੈ। ਜਿਵੇਂ ਪੁਰਸ਼ਾਂ ਦੇ ਸ਼ੁਕਰਾਣੂ ਨਹੀਂ ਬਣਦੇ ਹੈਗੇ, ਉਹਦੇ ਵਿੱਚ ਬਹੁਤ ਵਧੀਆ ਇਹਦਾ ਉਪਯੋਗ ਹੈਗੇ ਆ। ਤੇ ਹੋਰ ਇਹਦੇ ਨਾਲ ਜਿਵੇਂ ਤੁਹਾਨੂੰ ਸਕਿਨ ਡਿਜ਼ੀਜ਼ ਹੈਗੀ ਆ ਕੋਈ, ਜਾਂ ਤੁਹਾਨੂੰ ਸ਼ੂਗਰ ਹੈਗਾ ਜਾਂ ਸ਼ੂਗਰ ਦੇ ਕਾਰਨ ਤੁਹਾਨੂੰ ਕੋਈ ਵੀਕਨੈਸ ਆ ਗਈ, ਉਹਦੇ ਵਿੱਚ ਬਹੁਤ ਵਧੀਆ ਇਹਦੇ ਰਿਜ਼ਲਟ ਨੇ। ਵੀਰਜ ਨੂੰ ਵਧਾਉਂਦੀ ਹੈ, ਗਾੜ੍ਹਾ ਕਰਦੀ ਹੈ। ਤੇ ਜਿਨ੍ਹਾਂ ਵੀਰਾਂ ਨੂੰ, ਪੁਰਸ਼ਾਂ ਨੂੰ ਬਾਂਝਪਨ ਦੀ ਸਮੱਸਿਆ, ਉਹਦੇ ਵਿੱਚ ਇਹਦਾ ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲਦਾ ਹੈਗਾ। ਕਫ ਨੂੰ ਦੂਰ ਕਰਨ ਵਾਲੀ ਹੁੰਦੀ ਹੈ ਇਹ, ਜਿਨ੍ਹਾਂ ਦੀ ਕਫ ਵਿਗੜ ਜਾਂਦੀ ਹੈ। ਵੀਰਯਵਰਧਕ ਤਾਂ ਹੈ ਹੀ ਹੈ, ਤੁਹਾਨੂੰ ਜਿਹੜੀ ਬੰਗ ਪਈ ਹੈ ਉਹਦੇ ਨਾਲ ਇਹ ਵੀਰਯਵਰਧਕ ਬਣ ਜਾਂਦੀ ਹੈ। ਰਿਜ਼ਲਟ ਇਹਦੇ ਇੰਨੇ ਕੁ ਵਧੀਆ ਨੇ, ਅਗਰ ਤੁਸੀਂ ਕਿਸੇ ਵਧੀਆ ਕੰਪਨੀ ਦੀ ਤੁਸੀਂ ਲੈ ਲੈਣੇ ਹੋ, ਉਹਦੇ ਵਿੱਚ ਬਹੁਤ ਵਧੀਆ ਜਿਹੜੇ ਇਹਦੇ ਰਿਜ਼ਲਟ ਮਿਲਦੇ ਹੈਗੇ ਆ। ਜਿਨ੍ਹਾਂ ਇਸਤਰੀਆਂ ਨੂੰ ਵਜਾਈਨਲ ਡਿਸਚਾਰਜ ਹੈ, ਕਈ ਵੈਦ ਵੀਰ ਉਹਦੇ ਵਿੱਚ ਵੀ ਦਿੰਦੇ ਨੇ, ਜਾਂ ਬਾਰ-ਬਾਰ ਗਰਭਪਾਤ ਹੋਣਾ, ਲਕੋਰੀਏ ਦੀ ਸਮੱਸਿਆ ਹੋ ਗਈ, ਠੀਕ ਹੈ ਜੀ, ਉਹਦੇ ਵਿੱਚ ਇਹਦੇ ਬਹੁਤ ਵਧੀਆ ਜਿਹੜੇ ਰਿਜ਼ਲਟ ਹੈਗੇ ਨੇ। ਪਿਸ਼ਾਬ ਰੋਗਾਂ ਦੇ ਵਿੱਚ ਬਹੁਤ ਵਧੀਆ ਜਿਹੜੀ ਕੰਮ ਕਰਦੀ ਹੈ। ਆਪਾਂ ਜਦੋਂ ਤ੍ਰਿਬੰਗ ਭਸਮ ਆਪਾਂ ਤਿਆਰ ਕਰਾਂਗੇ, ਤੁਹਾਡੇ ਲਈ ਇੱਕ ਆਪਾਂ ਪੂਰੀ ਵੀਡੀਓ ਲੈ ਕੇ ਆਵਾਂਗੇ, ਤੁਸੀਂ ਕਿਵੇਂ ਇਹਨੂੰ ਤਿਆਰ ਕਰ ਸਕਦੇ ਹੋ, ਕਿਹੜੀਆਂ ਕਿਹੜੀਆਂ ਇਹਦੀਆਂ ਕਾਫੀ ਸਾਰੀ ਵਿਧੀਆਂ ਨਾਲ ਜਿਹੜੀ ਇਹ ਤਿਆਰ ਹੁੰਦੀ ਹੈ। ਹਰ ਇੱਕ ਗ੍ਰੰਥ ਦੀ ਆਪਦੀ ਜਿਹੜੀ ਵਿਧੀ ਹੈਗੀ ਇਹਨੂੰ ਤਿਆਰ ਕਰਨ ਦੀ ਇਹਦੇ ਵਿੱਚ ਹੈਗੀ ਆ। ਅਗਰ ਤੁਸੀਂ ਇਹਦੀ ਪੂਰੀ ਜਾਣਕਾਰੀ ਆਪ ਖੁਦ ਪੜ੍ਹਨਾ ਚਾਹੁੰਦੇ ਹੋ ਤਾਂ ਵੈਦਨਾਥ ਦਾ ਸਾਰ ਸੰਗ੍ਰਹਿ ਗ੍ਰੰਥ ਆਉਂਦਾ, ਇਹਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਹੈ, ਨਿਰਮਾਣ ਵਿਧੀ ਦੱਸੀ ਗਈ ਹੈ, ਠੀਕ ਹੈ ਜੀ, ਤੇ ਕਿਵੇਂ ਤਿਆਰ ਹੁੰਦੀ ਹੈ ਤੇ ਕਿਵੇਂ ਵਰਤਣੀ ਹੈ। ਇਹ ਜਿਹੜੀ ਇਹ ਭਸਮ ਹੁੰਦੀ ਹੈ, ਅਲੱਗ-ਅਲੱਗ ਨੁਸਖਿਆਂ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਵਰਤ ਸਕਦੇ ਹੋ ਤੇ ਕੱਲੀ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਉਹਨੂੰ ਤੁਹਾਡੀ ਪ੍ਰੋਬਲਮ ਦੇ ਹਿਸਾਬ ਨਾਲ ਤੁਸੀਂ ਕੀ ਚੀਜ਼ ਨਾਲ ਲੈਣੀ ਆ, ਉਹਦੇ ਹਿਸਾਬ ਨਾਲ ਇਹਨੂੰ ਦੱਸਿਆ ਗਿਆ ਹੈ।
ਐਦਾਂ ਦੀਆਂ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਆਪਣੇ YouTube channel Jawandha ayurved ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ Instagram page ਵੈਦ ਮਲਕੀਤ ਜਵੰਦਾ ਨੂੰ ਫੋਲੋ ਜ਼ਰੂਰ ਕਰ ਲਿਓ ਤੇ Facebook ਦੇ ਉੱਤੇ ਆਪਣਾ ਪੇਜ ਹੈਗੇ ਜੀ ਦੇਸੀ ਨੁਸਖੇ, ਉਹਨੂੰ ਜ਼ਰੂਰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।